ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetankashyap। ਤਾਂ ਜਿਵੇਂ ਕਿ ਤੁਸੀਂ ਸਾਰੇ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੋ ਕਿ ਪੰਜਾਬ ਦਾ ਬਹੁਤ ਸਾਰਾ ਹਿੱਸਾ ਜਿਹੜਾ ਇਸ ਵਕਤ ਉਹ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਬਹੁਤ ਸਾਰੇ ਲੋਕਾਂ ਵੱਲੋਂ, ਪੰਜਾਬੀ ਕਲਾਕਾਰਾਂ ਵੱਲੋਂ, ਸਮਾਜ ਸੇਵੀ ਸੰਸਥਾਵਾਂ ਵੱਲੋਂ ਜਿਹੜੀਆਂ ਆਪਣੇ ਆਪਣੇ ਪੱਧਰ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾਵਾਂ ਜਿਹੜੀਆਂ ਉਹ ਲਿਜਾਈਆਂ ਜਾ ਰਹੀਆਂ ਨੇ। ਤੇ ਚਾਹੇ ਉਹ ਪਸ਼ੂਆਂ ਦੇ ਫੀਡ ਦੀ ਗੱਲ ਕਰੀਏ, ਪਸ਼ੂਆਂ ਦੇ ਚਾਰੇ ਦੀ ਗੱਲ ਕਰੀਏ, ਚਾਹੇ ਆਮ ਲੋਕਾਂ ਦੇ ਲਈ ਰਾਸ਼ਨ ਦੀ ਗੱਲ ਕਰੀਏ ਜਾਂ ਹੋਰ ਵੀ ਜੋ ਲੋੜ ਮੁਤਾਬਕ ਸਮਾਨ ਦੀ ਜ਼ਰੂਰਤ ਪੈਂਦੀ ਹੈ, ਤਾਂ ਹਰ ਇੱਕ ਵਿਅਕਤੀ ਵੱਲੋਂ ਆਪਣੇ ਆਪਣੇ ਪੱਧਰ ਤੇ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਸੇ ਤਰ੍ਹਾਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਵੀ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਸ਼ਨੀਵਾਰ ਨੂੰ ਰਸਦ ਲਿਜਾਈ ਜਾਵੇਗੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਤੇ ਇਹ ਰਸਦ ਦਾ ਜਿਹੜਾ ਕਾਰਜ ਹੈ ਇਹ ਆਮ ਲੋਕਾਂ ਦੇ ਸਹਿਯੋਗ ਦੇ ਨਾਲ ਨੇਪਰੇ ਚੜ੍ਹੇਗਾ ਤੇ ਬਹੁਤ ਸਾਰੇ ਆਮ ਲੋਕਾਂ ਵੱਲੋਂ ਇਹ ਮਦਦ ਵੀ ਕੀਤੀ ਜਾ ਰਹੀ ਹੈ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸਾਹਿਬ ਵਿਖੇ ਪਹੁੰਚ ਕੇ, ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਵਿਖੇ ਪਹੁੰਚ ਕੇ ਜਿਹੜੀ ਉਹ ਰਸਦ ਜਮ੍ਹਾਂ ਕਰਵਾਉਣ ਦੀ ਜਿਹੜੀ ਉਹ ਕਵਾਇਦ ਵੀ ਕੀਤੀ ਜਾ ਰਹੀ ਹੈ। ਤੇ ਪਰੰਤੂ ਇਸ ਦਰਮਿਆਨ ਬਹੁਤ ਸਾਰੇ ਲੋਕਾਂ ਦੇ ਫੋਨ ਕਾਲਸ ਇਸ ਗੱਲ ਨੂੰ ਲੈ ਕੇ ਆ ਰਹੇ ਨੇ ਕਿ ਆਖਰਕਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜ਼ਿਆਦਾ ਲੋੜ ਕਿਹਨਾਂ ਚੀਜ਼ਾਂ ਦੀ ਹੈ ਜਾਂ ਜ਼ਿਆਦਾ ਜ਼ਰੂਰਤ ਕਿਹਨਾਂ ਚੀਜ਼ਾਂ ਦੀ ਹੈ। ਤਾਂ ਉਸ ਬਾਬਤ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹਾਂਗਾ ਕਿ ਜਿਨ੍ਹਾਂ ਚੀਜ਼ਾਂ ਦੀ ਹੜ੍ਹ ਵਾਲੇ ਇਲਾਕਿਆਂ ਦੇ ਵਿੱਚ ਲੋੜ ਹੈ ਉਹ ਤੁਸੀਂ ਪਹੁੰਚਾ ਸਕਦੇ ਹੋ, ਕਿਉਂਕਿ ਅੱਜ ਵੀਰਵਾਰ ਦਾ ਦਿਨ ਹੈ, ਕੱਲ੍ਹ ਸ਼ੁੱਕਰਵਾਰ ਹੈ ਤੇ ਪਰਸੋਂ ਸ਼ਨੀਵਾਰ ਸਵੇਰ ਸਮੇਂ ਨੌਜਵਾਨ ਹੈ ਜਿਹੜੇ ਉਹ ਰਸਦ ਲੈ ਕੇ ਰਵਾਨਾ ਹੋਣਗੇ। ਤੇ ਜਿਹੜੀ ਰਾਹਤ ਸਮੱਗਰੀ ਚਾਹੀਦੀ ਹੈ ਤਾਂ ਉਹਨਾਂ ਦੇ ਵਿੱਚ ਪਾਣੀ ਦੀਆਂ ਬੋਤਲਾਂ ਚਾਹੀਦੀਆਂ ਨੇ, ਚਾਹੇ ਉਹ 1 ਲੀਟਰ ਦੀ ਬੋਤਲ ਹੋਵੇ ਜਾਂ 250 ml ਵਾਲੀ ਬੋਤਲ ਹੋਵੇ, ਪਰ ਕੱਪ ਹੈ ਜਿਹੜੇ ਉਹ ਕੱਪ ਨਾ ਹੋਣ, ਕਿਉਂਕਿ ਦੱਬਣ ਕਰਕੇ ਜਿਹੜੇ ਉਹ ਕੱਪ ਕਈ ਵਾਰ ਉਹ ਫਟ ਜਾਂਦੇ ਨੇ ਜਾਂ ਉਹ ਪਾਣੀ ਦਾ ਫਿਰ ਨੁਕਸਾਨ ਹੁੰਦਾ, ਤਾਂ ਬੋਤਲਾਂ ਲਿਆਉਣ ਨੂੰ ਜਿਹੜੀ ਉਹ ਤਰਜੀਹ ਦਿੱਤੀ ਜਾਵੇ। ਤਾਂ ਉਸ ਤੋਂ ਬਾਅਦ ਦਵਾਈਆਂ ਦੀ ਵੱਡੇ ਪੱਧਰ ਤੇ ਜਿਹੜੀ ਉਹ ਲੋੜ ਹੈ, ਚਾਹੇ ਉਹ ਕਫ ਸਿਰਪ ਗੱਲ ਕਰ ਲਈਏ ਜਾਂ ਆਪਾਂ ਹੋਰ ਆਮ ਤੌਰ ਤੇ ਘਰਾਂ ਦੇ ਵਿੱਚ ਜਿਹੜੀਆਂ medicine ਦੀ ਆਪਾਂ ਵਰਤੋਂ ਕਰਦੇ ਹਾਂ ਬੁਖਾਰ ਦੇ ਵਿੱਚ, ਜ਼ੁਕਾਮ ਦੇ ਵਿੱਚ, ਖਾਂਸੀ ਦੇ ਵਿੱਚ, ਮੱਛਰਦਾਨੀਆਂ ਤੇ ਤਰਪਾਲਾਂ, ਇਹ ਦੋ ਮੁੱਖ ਲੋੜਾਂ ਨੇ, ਮੱਛਰਦਾਨੀਆਂ ਤੇ ਤਰਪਾਲਾਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਨ੍ਹਾਂ ਇਲਾਕਿਆਂ ਦੇ ਵਿੱਚ ਪਾਣੀ, ਹੜ੍ਹ ਦਾ ਪਾਣੀ ਨੇ ਕਾਫੀ ਜ਼ਿਆਦਾ ਮਾਰ ਕੀਤੀ ਤੇ ਉੱਥੇ ਬਿਮਾਰੀਆਂ ਫੈਲਣ ਦਾ, ਖਾਸ ਕਰ ਡੇਂਗੂ, ਮਲੇਰੀਆ ਵਰਗੀਆਂ ਭਿਆਨਕ ਬਿਮਾਰੀਆਂ ਫੈਲਣ ਦਾ ਖਦਸ਼ਾ ਜਿਹੜਾ ਬਹੁਤ ਬਣਿਆ ਹੋਇਆ ਤੇ ਬਹੁਤ ਸਾਰੇ ਡੇਂਗੂ ਵੀ ਲੋਕ ਵੀ ਜਿਹੜੇ ਇਸ ਬਿਮਾਰੀ ਤੋਂ ਪੀੜਤ ਹੋ ਰਹੇ ਨੇ, ਡੇਂਗੂ ਦੀ ਬਿਮਾਰੀ ਤੋਂ। ਤੇ ਮੱਛਰਦਾਨੀਆਂ ਦੀ ਜਿਹੜੀ ਉਹ ਅੱਤ ਦੀ ਜ਼ਰੂਰਤ ਹੈ, ਤੇ ਮੱਛਰਦਾਨੀਆਂ ਤੇ ਤਰਪਾਲਾਂ ਨੂੰ ਜਿਹੜੀ ਉਹ ਪਹਿਲ ਦਿੱਤੀ ਜਾਵੇ ਸਮਾਜ ਸੇਵੀ ਕੰਮਾਂ ਦੇ ਵਿੱਚ। ਤਾਂ ਉਸ ਤੋਂ ਇਲਾਵਾ ਗੱਦੇ ਪਲੱਸ ਚਾਦਰਾਂ, ਗੱਦਿਆਂ ਦੀ ਵੀ ਲੋੜ ਹੈ। ਜਿਵੇਂ ਕਿ ਆਮ ਤੌਰ ਤੇ ਆਪਾਂ ਦੇਖਦੇ ਕਿ ਜਦੋਂ ਕਿਸੇ ਘਰ ਦੇ ਵਿੱਚ ਕੋਈ ਵਿਆਹ ਸਮਾਗਮ ਰੱਖਿਆ ਹੁੰਦਾ ਜਾਂ ਕੋਈ ਹੋਰ ਖੁਸ਼ੀ ਗਮੀ ਦਾ ਸਮਾਗਮ ਹੈ, ਤਾਂ ਜਿਹੜੇ ਗੱਦਿਆਂ ਦੀ ਵਰਤੋਂ ਕਰਦੇ ਆ ਉਹ ਗੱਦੇ ਤੇ ਪਲੱਸ ਚਾਦਰਾਂ ਦੀ ਲੋੜ ਹੈ। ਇਸ ਤੋਂ ਇਲਾਵਾ ਟਾਰਚਾਂ ਰਾਤ ਸਮੇਂ, ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਈ ਕਈ ਦਿਨਾਂ ਤੋਂ ਜਿਹੜੀ ਉਹ ਬਿਜਲੀ ਦੀ ਸਪਲਾਈ ਵੀ ਉਹ ਠੱਪ ਹੋਈ ਪਈ ਹੈ, ਕਿਉਂਕਿ ਤਬਾਹੀ ਉਸ ਪੱਧਰ ਤੇ ਹੋਈ ਹੈ ਕਿ ਅਜੇ ਸਮਾਂ ਲੱਗੇਗਾ। ਟਾਰਚਾਂ ਦੀ ਵੀ ਲੋੜ ਹੈ। ਓਡੋਮੋਸ, ਜਿਵੇਂ ਕਿ ਮੈਂ ਦੱਸਿਆ ਕਿ ਮੱਛਰਾਂ ਤੋਂ ਬਚਾਉਣ ਦੇ ਲਈ ਜਿੱਥੇ ਮੱਛਰਦਾਨੀਆਂ ਦੀ ਲੋੜ ਹੈ ਤਾਂ ਆਡੋਮਾਸ ਦੀ ਵੀ ਤੇ ਵੱਡੇ ਪੱਧਰ ਤੇ ਜਿਹੜੀ ਇਸ ਦੀ ਸਖਤ ਲੋੜ ਮਹਿਸੂਸ ਹੋ ਰਹੀ ਹੈ। ਚਾਵਲ ਤੇ ਬੇਹੱਦ ਜ਼ਰੂਰੀ ਹੈ ਜਿਹੜਾ ਲੇਡੀਜ਼ ਦੇ ਲਈ ਸੈਨੀਟਰੀ ਪੈਡ ਦੀ ਵੱਡੇ ਪੱਧਰ ਤੇ ਜਿਹੜੀ ਉਹ ਜ਼ਰੂਰਤ ਹੈ, ਤਾਂ ਬਹੁਤ ਸਾਰੇ ਜਥੇਬੰਦੀਆਂ ਜਿਹੜੇ ਇਹਨਾਂ ਚੀਜ਼ਾਂ ਨੂੰ ਉੱਥੇ ਪਹੁੰਚਾ ਵੀ ਰਹੀਆਂ ਨੇ, ਪਰੰਤੂ ਜਦੋਂ ਹੁਸ਼ਿਆਰਪੁਰ ਤੋਂ ਰਸਦ ਲਿਜਾਈ ਜਾਵੇਗੀ ਤਾਂ ਇਹਨਾਂ ਗੱਲਾਂ ਦਾ ਜਿਹੜਾ ਖਾਸ ਧਿਆਨ ਰੱਖਿਆ ਜਾਵੇ। ਬੱਚਿਆਂ ਦੀ ਜਿਹੜੀ ਵਰਤੋਂ ਕਰਨ ਵਾਲੇ ਹੁੰਦੇ ਡਾਇਪਰ, ORS ਘੋਲ, ਸਾਬਣ, ਬੁਰਸ਼ ਤੇ ਟੁੱਥਪੇਸਟ, ਇਹਨਾਂ ਚੀਜ਼ਾਂ ਦੀ ਜਿਹੜੀ ਉਹ ਸਖਤ ਲੋੜ ਹੈ। ਤਾਂ ਇਹ ਚੀਜ਼ਾਂ ਨੂੰ ਜਿਹੜੀ ਉਹ ਮੈਂ ਕਹਾਂਗਾ ਕਿ ਪ੍ਰੈਫਰੈਂਸ ਦਿੱਤੀ ਜਾਵੇ, ਪਹਿਲ ਦੇ ਆਧਾਰ ਤੇ ਚੀਜ਼ਾਂ ਦੀ ਜਿਹੜੀ ਉਹ ਖਰੀਦਦਾਰੀ ਕਰਕੇ ਪਹੁੰਚਾਈਆਂ ਜਾਣ। ਤੇ ਉਸ ਤੋਂ ਇਲਾਵਾ ਸੁੱਕਾ ਰਾਸ਼ਨ ਹੈ, ਜਾਂ ਸੁੱਕਾ ਰਾਸ਼ਨ ਚਾਹੇ ਉਹ ਸੁੱਕਾ ਦੁੱਧ ਹੈ, ਦਾਲਾਂ, ਖੰਡ ਹੈ, ਬਿਸਕੁਟ ਹੈ, ਰਸ ਹੈ, ਚਨੇ ਵਗੈਰਾ ਜਾਂ ਹੋਰ ਵੀ ਜੋ ਖਾਸ ਕਰ ਸਰ੍ਹੋਂ ਦੇ ਤੇਲ ਦੀਆਂ ਬੋਤਲਾਂ ਦੀ ਜਿਹੜੀ ਉਹ ਸਖਤ ਲੋੜ ਹੈ, ਕਿਉਂਕਿ ਲੰਗਰ ਬਣਾਉਣ ਦੇ ਵਿੱਚ, ਘਰ ਦਾ ਸਮਾਨ ਤਿਆਰ ਕਰਨ ਦੇ ਵਿੱਚ, ਚਾਹੇ ਅਸੀਂ ਸਬਜ਼ੀ ਨੂੰ ਤੜਕਾ ਲਾਉਣਾ ਹੁੰਦਾ ਜਾਂ ਕਿਸੇ ਵੀ ਤਰ੍ਹਾਂ ਦੇ ਸਮਾਨ ਤਿਆਰ ਕਰਨਾ ਹੁੰਦਾ, ਖਾਣ ਪੀਣ ਵਾਲੀ ਵਸਤੂ ਤਿਆਰ ਕਰਨੀ ਹੁੰਦੀ, ਤਾਂ ਸਰ੍ਹੋਂ ਦੇ ਤੇਲ ਦੀ ਵੀ ਬੇਹੱਦ ਜ਼ਰੂਰਤ ਹੁੰਦੀ ਹੈ। ਤੇ ਇਹ ਸਾਰੀਆਂ ਚੀਜ਼ਾਂ ਜੋ ਤੁਹਾਡੇ ਨਾਲ ਮੈਂ ਸਾਂਝੀਆਂ ਕੀਤੀਆਂ ਨੇ, ਜ਼ਰੂਰ ਜੋ ਵੀ ਤੁਸੀਂ ਆਪਣੇ ਪੱਧਰ ਤੇ, ਚਾਹੇ ਉਹ 100 ਰੁਪਏ ਦੀ, 200 ਰੁਪਏ ਦੀ, 500 ਰੁਪਏ ਦੀ, ਜਿੰਨੀ ਜਿੰਨੀ ਤੁਹਾਡੀ ਸਮਰੱਥਾ ਹੈ, ਜਿੰਨੀ ਜਿੰਨੀ ਜੇਬ ਇਜਾਜ਼ਤ ਦਿੰਦੀ ਹੈ, ਤਾਂ ਸਾਨੂੰ ਹਰ ਇੱਕ ਵਿਅਕਤੀ ਨੂੰ ਜਿਹੜੀ ਉਹ ਇਸ ਔਖੀ ਘੜੀ ਦੇ ਵਿੱਚ ਆਪਣੇ ਹੀ ਪੰਜਾਬੀਆਂ ਦੀ ਜਿਹੜੀ ਮਦਦ ਹੈ ਜ਼ਰੂਰ ਕਰਨੀ ਚਾਹੀਦੀ ਹੈ। ਤਾਂ ਤੁਹਾਨੂੰ ਇੱਕ ਵਾਰੀ ਦੱਸ ਦੇਣਾ ਚਾਹੁੰਦਾ ਕਿ ਸ਼ਨੀਵਾਰ ਨੂੰ, ਭਾਵ ਅੱਜ ਵੀਰਵਾਰ ਦਾ ਦਿਨ ਹੋ ਗਿਆ, ਕੱਲ੍ਹ ਸ਼ੁੱਕਰਵਾਰ ਤੇ ਪਰਸੋਂ ਸਵੇਰ ਜਿਹੜੇ ਨੌਜਵਾਨ ਹੈ ਉਹ ਆਮ ਲੋਕਾਂ ਦੇ ਸਹਿਯੋਗ ਦੇ ਨਾਲ ਜੋ ਰਸਦ ਇਕੱਤਰ ਹੋਵੇਗੀ, ਇਕੱਠੀ ਹੋਵੇਗੀ, ਤਾਂ ਉਸ ਨੂੰ ਜਿਹੜਾ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਉਸ ਰਸਦ ਨੂੰ ਲਿਜਾਇਆ ਜਾਵੇਗਾ। ਤਾਂ ਤੁਸੀਂ ਕੱਲ੍ਹ ਰਾਤ ਤੱਕ 8-9 ਵਜੇ ਤੱਕ ਜਿਹੜਾ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਤੇ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਵਿਖੇ ਜਿਹੜੀ ਉਹ ਰਸਦ ਪਹੁੰਚਾ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ।